ਬਾਕੀ ਜਿਹੜੀ ਬੋਲਣ ਦੀ ਗੱਲ ਤੁਸੀਂ ਦੱਸ ਰਹੇ ਹੋ, ਤੇ ਕੋਈ ਇੱਦਾਂ ਦੀ ਗੱਲ ਤੇ ਮੇਰੇ ਨਾਲ ਕਿਸੇ ਦੀ ਕੋਈ ਇਹੋ ਜਿਹੀ ਕੋਈ ਹੋਇਆ ਨਹੀਂ ਆ ਵੀ ਮੈਂ ਕਿਸੇ ਨੂੰ ਕੋਈ ਮਾੜਾ ਬੋਲਿਆ ਜਾਂ ਮੇਰੀ ਕਿਸੇ ਨਾਲ ਕੋਈ ਬਹਿਸਬਾਜ਼ੀ ਹੋਈ ਹੈ, ਠੀਕ ਹੈ। ਮੈਂ ਇਸ ਬਾਰੇ ਤੇ ਇਹੀ ਤੁਹਾਨੂੰ ਦੱਸਣਾ ਚਾਹੁੰਦਾ।
ਉਹ ਕਹਿ ਰਹੇ ਕਿ ਕਣਕ ਘੱਟ ਮਿਲੀ, ਜਿਹੜਾ ਕੋਟਾ ਉਹਨਾਂ ਨੂੰ ਮਿਲਿਆ ਨਹੀਂ ਹੈ।
ਪਿਛਲਾ ਕੋਟਾ ਦੇਖੋ, ਮੈਂ ਤਾਂ ਇਸ ਵਾਰੀ ਵੰਡ ਕੀਤੀ ਹੈ ਔਰ ਮੇਰੀ ਵੰਡ ਦੌਰਾਨ ਹਜੇ ਚੱਲ ਰਹੀ ਹੈ ਵੰਡ, ਤੇ ਜਿਹਦਾ ਜਿਹਦਾ ਜਿੰਨਾ ਜਿੰਨਾ ਟੀਸੀ ਹੋ ਰਿਹਾ, ਉਨੀ ਉਨੀ ਕਣਕ ਆਪਾਂ ਨਾਲ ਹੀ ਟਰੱਕਾਂ 'ਚ ਭੇਜ ਕੇ ਤੇ ਇਹਨਾਂ ਤੱਕ ਪਹੁੰਚ ਕਰ ਰਹੇ ਹਾਂ ਤੇ ਇਹਨਾਂ ਨੂੰ ਦੇ ਰਹੇ ਹਾਂ। ਹਾਂ, ਕਿਸੇ ਦੀ ਜਿਹਦਾ ਕੋਈ ਬੈਲੈਂਸ ਟਰੱਕ 'ਚ ਕੋਈ ਬੈਲੈਂਸ, ਜਿੱਦਾਂ ਟਰੱਕ 550, 500 ਬੋਰੀ ਦਾ ਜਾਂਦਾ, ਕਈ ਵਾਰੀ ਟਰੱਕ 'ਚ ਰਹਿ ਜਾਂਦਾ, ਉਹ ਆਪਾਂ ਉਹਨਾਂ ਨੂੰ ਅਗਲੇ ਫੇਰੇ 'ਚ ਉਹਨਾਂ ਦੀ ਜਿਹੜੀ ਬਕਾਇਆ ਵਾ, ਉਹਨਾਂ ਨੂੰ ਬੈਲੈਂਸ ਜਿੰਨਾ ਕੋਈ ਰਹਿ ਗਿਆ ਪਹੁੰਚਾ ਦਈਦਾ ਇਹਨਾਂ ਨੂੰ ਸੱਦ ਕੇ, ਉਹ ਵੀ ਫੋਨ ਕਰਕੇ ਬੁਲਾ ਕੇ ਇਹਨਾਂ ਨੂੰ ਕਹੀਦਾ ਵੀ ਆਪਣਾ ਬਕਾਇਆ ਨਾਲ ਹੋ ਕੇ ਆਪਣਾ ਲੈ ਜਾਓ, ਤੇ ਇਹਨਾਂ ਨੂੰ ਦੇ ਦੇ।
ਕੀ ਫਿਰ ਉਹ ਝੂਠ ਬੋਲਦੇ ਆ?
ਬਿਲਕੁਲ ਸਰਾਸਰ, ਇਹ ਤੇ ਦੋ ਚਾਰ ਕੋਈ ਡਿਪੂ ਹੋਲਡਰ ਹੈ ਜੀ, ਜਿਹੜੇ ਕਾਫੀ ਪੁਰਾਣੇ ਸਮੇਂ ਤੋਂ ਹੀ ਮਤਲਬ ਇਹ ਕੋਈ ਨਿੱਜੀ ਰੰਜਿਸ਼ ਰੱਖਦਾ, ਠੀਕ ਆ। ਔਰ ਇਹਦਾ ਹਰ ਵਾਰੀ ਇਹੀ ਕੰਮ ਆ ਕਿ ਹਰ ਇੱਕ ਇੰਸਪੈਕਟਰ ਨਾਲ ਹੀ ਇਹ ਨੂੰ ਝੂਠੀਆਂ ਸ਼ਿਕਾਇਤਾਂ ਪਾਉਂਦਾ।
ਗੁਰਦਾਸਪੁਰ DFC ਨੂੰ ਚਿੱਠੀਆਂ ਪਾ ਚੁੱਕੇ ਹਾਂ, ਇਸ ਇੰਸਪੈਕਟਰ ਦੀ ਬਦਲੀ ਕੀਤੀ ਜਾਏ। ਇੱਕ ਤੇ ਇਹਦੀ ਕੂਣੀ ਬੋਲਣੀ ਨਹੀਂ ਚੰਗੀ, ਹਰ ਇੱਕ ਡਿਪੂ ਵਾਲੇ ਨੂੰ ਕਣਕ ਚੁਕਾ ਕੇ ਆਂਹਦਾ, ਮੈਂ ਤੇਰੀ ਕਣਕ ਚੈੱਕ ਕਰਨੀ ਆ, ਮੈਂ ਤੇਰੇ ਮਗਰ ਆਉਣਾ। ਜਿਹੜਾ ਆਪ ਐਡਾ ਵੱਡਾ ਚੋਰ ਵਾ ਤੇ ਡਿਪੂ ਹੋਲਡਰਾਂ ਨੂੰ ਇਹ ਕੀ ਕਰੇਗਾ? ਪਿਛਲੇ 17 ਤਰੀਕ ਨੂੰ ਅਸੀਂ ਇਹਨੂੰ ਚੱਕਿਆਂ ਤੋਂ ਪਾਣੀ ਪਾਉਂਦਿਆਂ ਨੂੰ ਫੜਿਆ ਵਾ, ਜਿਹੜੇ ਨੇ ਰਾਤ ਦੀ ਡਿਊਟੀ ਤੇ ਬੰਦੇ ਰੱਖੇ ਸੀ, ਤੇ ਮੈਂ ਇਹਨਾਂ ਨਾਲ ਗੱਲ ਕੀਤੀ ਵੀ ਇੰਸਪੈਕਟਰ ਸਾਹਿਬ।
ਜਿਹੜਾ ਆਪਣਾ ਸਟੋਰ ਆ ਜਾਂ ਗੋਡਾਊਨ, ਕਿੱਥੇ ਗੋਡਾਊਨ ਹੈ?
ਆਹ ਗਰਾਂ ਦੇ ਕਾਮਰੇਡ ਸ਼ੈਲਰ ਦੇ। ਹਾਂਜੀ। ਅਗਰ ਜਿਹੜਾ ਸਟੋਰ ਹੈ ਜਿੱਥੇ ਕਣਕ ਸਟੋਰ ਕੀਤੀ ਆ, ਇਹ ਬੱਸ ਸਟੈਂਡ ਤੋਂ 1 ਕਿਲੋਮੀਟਰ ਵਾ ਗੁਰਦਾਸਪੁਰ ਰੋਡ ਤੇ। ਤੇ ਕਣਕ ਵੀ ਜਿਹੜੀ ਆ ਸ਼ੈਲਰ ਤੇ ਪੁੱਟ ਕੇ ਇੱਥੋਂ ਲੈ ਗਏ ਨੇ ਰੜਿਆਣੇ ਰੋਡ ਤੇ। ਕਣਕ ਨੀਵੇਂ ਥਾਂ ਲਾਈ ਆ, ਉਹਨਾਂ ਨੇ ਮਿੱਟੀ ਪਾਈ ਆ, ਕਿਸਮਤ ਚੰਗੀ ਆ, ਵਰਖਾ ਘੱਟ ਹੋਈ ਆ, ਨਹੀਂ ਤੇ ਸਾਰੇ ਚੱਕੇ ਡੁੱਬ ਜਾਣੇ ਸੀ। ਇਹ ਜਿਹੜੇ ਰਾਤ ਦੀ ਡਿਊਟੀ ਇਹਦੇ ਬੰਦੇ ਕਰਦੇ ਨੇ ਤੇ ਉਹਨਾਂ ਕੋਲ ਕਹਿ ਕੇ ਨਾਲੀਆਂ ਲਵਾ ਕੇ ਪਾਣੀ ਪਾਉਂਦਾ, 53 ਕਿਲੋ ਕਣਕ ਹੋਣ ਡਈ ਆ। ਤੇ ਪਿਛਲੇ ਹਫ਼ਤੇ ਅਸੀਂ DFC ਕੋਲ ਵੀ ਗਏ ਹਾਂ ਗੁਰਦਾਸਪੁਰ, ਅਸੀਂ ਆਖਿਆ ਵੀ ਇਹ 'ਤੇ 420 ਦਾ ਪਰਚਾ ਕਰੋ, ਜਿਹੜੇ ਰਾਤ ਦੇ ਡਿਊਟੀ ਤੇ ਬੰਦੇ ਰੱਖੇ ਨੇ ਉਹਨਾਂ ਨੂੰ ਥਾਣੇ ਫੜਾਓ ਵੀ ਪਾਣੀ ਕੌਣ ਆਂਹਦਾ ਪਾਓ ਤੁਹਾਨੂੰ। ਇਸ 'ਤੇ ਕਿਸੇ ਨੇ ਵੀ ਕੋਈ ਵੀ ਅਸਰ ਨਹੀਂ ਕੀਤਾ। ਅਸੀਂ ਇਹੋ
ਕੁਝ ਦਿਨ ਪਹਿਲਾਂ ਆਏ ਸੀ, ਲਾਸਟ ਵੀਕ ਮੈਨੂੰ ਇੱਕ ਵਫਦ ਆ ਕੇ ਮਿਲਿਆ ਸੀ ਕਲਾਨੌਰ ਤੋਂ। ਸੋ ਉਹਨਾਂ ਨੂੰ ਆਪਾਂ ਆਸ਼ਵਾਸਨ ਦਿੱਤਾ ਸੀ ਕਿ ਸਾਡੇ ਜਿੰਨੀਆਂ ਵੀ ਸ਼ਿਕਾਇਤਾਂ ਹੈਗੀਆਂ ਨੇ, ਉਹਦੇ ਰਿਗਾਰਡਿੰਗ ਆਪਾਂ DFSO ਮੇਰੇ ਗੁਰਦਾਸਪੁਰ ਹੈਗੇ ਨੇ, ਉਹਨਾਂ ਕੋਲ ਕਲਾਨੌਰ ਸੈਂਟਰ ਪੈਂਦਾ, ਉਹਨਾਂ ਦੀ ਇਨਕੁਆਇਰੀ ਤੇ ਡਿਊਟੀ ਲਗਾਈ ਹੋਈ ਹੈ। ਔਰ ਹੁਣ ਅਸੀਂ ਕੁਝ ਦੂਸਰੇ ਸੈਂਟਰਾਂ ਦੇ FSO ਦੇ ਥਰੂ ਵੀ ਉਹਦੀ ਇਨਕੁਆਇਰੀ ਕਰਾ ਰਹੇ ਹਾਂ ਜੀ।
ਪਰ ਸਰ, ਉਹ ਇਹ ਗੱਲ ਕਹਿ ਰਹੇ ਆ ਕਿ ਸਾਡੀ ਸੁਣਵਾਈ ਕੋਈ ਨਹੀਂ ਹੋਈ।
ਕਿਆ ਚੀਜ਼ ਸੈਟੀਸਫਾਈ?
ਵੀ ਸੈਟੀਸਫਾਈ ਨਹੀਂ ਹੋਈ ਆਪਾਂ ਇਨਕੁਆਇਰੀ ਵਿੱਚ।
ਜੀ, ਇਨਕੁਆਇਰੀ ਅਜੇ ਤੱਕ ਮੇਰੇ ਕੋਲ ਰਿਪੋਰਟ ਆਈ ਨਹੀਂ। ਜੇ ਇਨਕੁਆਇਰੀ ਰਿਪੋਰਟ 'ਚ ਮੈਨੂੰ ਲੱਗੇਗਾ ਕੋਈ ਕਮੀ ਹੈਗੀ ਹੈ ਜਾਂ ਕੋਈ ਪੱਖ ਰਹਿ ਗਿਆ ਤਾਂ ਜਾਂ ਕੋਈ ਪਹਿਲੂ ਰਹਿ ਗਿਆ ਇਨਕੁਆਇਰੀ ਕਰਨ ਦੇ ਵਿੱਚ, ਤੇ ਉਹਦਾ ਦੁਬਾਰਾ ਆਪਾਂ ਰੀਚੈਕ ਕਰਵਾ ਲਾਂਗੇ। ਜਿੰਨੇ ਚਿਰ ਤੱਕ ਆਪਣੇ ਸ਼ਿਕਾਇਤਕਰਤਾ ਪਲੱਸ ਦੋਨਾਂ ਤਰ੍ਹਾਂ ਦੀ ਸੈਟਿਸਫੈਕਸ਼ਨ ਨਹੀਂ ਹੁੰਦੀ, ਉਹ ਆਪਾਂ ਇਨਕੁਆਇਰੀ ਰਿਪੋਰਟ ਓਨਾ ਚਿਰ ਬੰਦ ਨਹੀਂ ਕਰਾਂਗੇ।
ਜੇ ਡਿਪੂ ਹੋਲਡਰ ਕਹਿ ਰਹੇ ਵੀ ਸਾਡਾ ਕੋਟਾ ਪਿਛਲਾ ਉਹਦੇ ਵਿੱਚ ਕਾਫੀ ਕਣਕ ਮਿਲੀ ਨਹੀਂ।
ਉਹਦੇ ਵਾਸਤੇ ਵੀ ਕੱਲ੍ਹ ਲਾਸਟ ਵੀਕ ਮੇਰੇ ਧਿਆਨ 'ਚ ਲਿਆਂਦਾ ਸੀ ਇਹਨਾਂ ਨੇ, ਔਰ ਉਹਦੇ ਵਾਸਤੇ ਆਪਾਂ ਕੱਲ੍ਹ ਜਿਹੜੇ ਇੰਸਪੈਕਟਰ ਨੇ ਜਿਨ੍ਹਾਂ ਦੇ ਕਿਉਂਕਿ ਕਲਾਨੌਰ 'ਚ ਪਹਿਲਾਂ ਕਣਕ ਸਟੋਰ ਨਹੀਂ ਸੀ ਹੁੰਦੀ DCB ਦੀ, ਉਹ ਆਪਾਂ ਦੂਜੇ ਸੈਂਟਰਾਂ ਤੋਂ ਉੱਥੇ ਭੇਜਦੇ ਸੀ, ਔਰ ਉਹਨਾਂ ਸੈਂਟਰਾਂ ਦੇ ਵਿੱਚ ਆਪਾਂ ਉਹ ਜਿਹੜੇ ਜਿਹੜੇ ਸੈਂਟਰਾਂ ਤੋਂ ਉੱਥੇ ਕਣਕ ਡਿਸਪੈਚ ਹੋਈ ਹੈ, ਰਿਸੀਵ ਹੋਈ ਹੈ, ਔਰ ਉਹਨਾਂ ਇੰਸਪੈਕਟਰਸ ਨੂੰ ਵੀ ਕੱਲ੍ਹ ਬੁਲਾਏ ਨੇ ਆਪਾਂ ਇੱਥੇ, ਉਹਨਾਂ ਦੇ ਸਾਰੇ ਰਿਕਾਰਡ ਚੈੱਕ ਕਰਨ ਤੋਂ ਉਸ ਤੋਂ ਬਾਅਦ ਆਪਾਂ ਫਰਦਰ ਐਕਸ਼ਨ ਲੈਵਾਂਗੇ।
ਸਰ, ਕਿੰਨੀ ਕੁ ਆਪਣੇ ਵਿਜ਼ਿਟ ਕੀਤੀ ਕਲਾਨੌਰ ਦੇ ਵਿੱਚ?
ਕਲਾਨੌਰ ਜਦੋਂ ਤੋਂ ਲੈ ਕੇ ਮੰਡੀ ਸਟਾਰਟ ਹੋਈ ਹੈ, ਬੇਸਿਕਲੀ ਇਸ ਵਾਰੀ ਬਾਰਿਸ਼ਾਂ ਦਾ ਮੌਸਮ ਵੀ ਰਿਹਾ ਤੇ ਕਾਫੀ ਵਾਰ ਸਾਨੂੰ ਵਿਜ਼ਿਟ ਕਰਨਾ ਪਿਆ। ਰਾਦਰ ਜਿਹੜੇ ਆਪਾਂ ਗੋਡਾਊਨ ਹਾਇਰ ਕੀਤਾ ਸੀ, ਉੱਥੇ ਵੀ ਥੋੜ੍ਹਾ ਉਹਨਾਂ ਮਿੱਟੀ ਮੁੱਟੀ ਪੈ ਗਈ ਸੀ ਉੱਥੇ, ਇਸ ਕਰਕੇ ਉਹਨੂੰ ਆਪਾਂ ਬੰਦ ਕਰਕੇ ਦੂਜੇ ਗੋਡਾਊਨ 'ਚ ਮਾਲ ਲਗਵਾਇਆ ਸੀ। ਸੋ 4-5 ਵਾਰੀ ਤਾਂ ਮੈਨੂੰ ਪੂਰੇ ਸੀਜ਼ਨ ਦੇ ਦੌਰਾਨ ਜਾਣਾ ਪਿਆ, ਔਰ ਮੇਰੇ DFSO and AFSO ਤੇ ਕੰਟੀਨਿਊਲੀ ਉੱਥੇ ਨੇ, ਔਰ AFSO ਵੱਲੋਂ ਤੇ ਆਪਣੀ ਹਾਜ਼ਰੀ 'ਚ ਸਾਰੀ ਕਣਕ ਵੀ ਆਪਣੀ ਹਾਜ਼ਰੀ 'ਚ ਲਗਵਾਈ ਉਹਨਾਂ ਨੇ।
ਤੇ ਜੇ ਦਾਣਾ ਮੰਡੀ, ਪੱਕੀ ਮੰਡੀ ਦੀ ਗੱਲ ਕੀਤੀ ਜਾਵੇ?
ਦਾਣਾ ਮੰਡੀ ਦੀ ਸਿਚੁਏਸ਼ਨ ਇਸ ਤਰ੍ਹਾਂ ਹੈ ਜੀ, ਦਾਣਾ ਮੰਡੀ 'ਚ ਟ੍ਰੈਸਪਾਸਿੰਗ ਬਹੁਤ ਹੈਗੀ ਹੈ। ਬੇਸਿਕਲੀ ਇਹ ਦਾਣਾ ਮੰਡੀ ਕਲੋਜ਼ਡ ਦਾਣਾ ਮੰਡੀ ਨਹੀਂ ਹੈਗੀ। ਸੋ ਸਾਡੇ ਵਾਸਤੇ ਉੱਥੇ ਜਿਹੜੇ ਸਿਕਿਉਰਿਟੀ ਪਰਪਸ ਦੇ ਕਾਰਨ ਜਾਂ ਕਣਕ ਚੋਰੀ ਹੋਣ ਤੋਂ ਜਾਂ ਹੋਰ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਕਈ ਵਾਰੀ ਕੋਈ ਬੈਗ ਵਗੈਰਾ ਉਠਾ ਲਿਆ ਜਾਂਦਾ ਤਾਂ ਉਹਦੇ ਕਰਕੇ ਅਸੀਂ ਕਲਾਨੌਰ 'ਚ ਜਿਹੜੀ ਮੰਡੀ ਯਾਰਡ 'ਚ ਉੱਥੇ ਕਣਕ ਨਹੀਂ ਸੀ ਲਗਾਈ। ਰਾਦਰ ਸਾਡੀ ਗੁਰਦਾਸਪੁਰ ਮੰਡੀ ਯਾਰਡ 'ਚ ਲੱਗੀ ਹੋਈ ਹੈ, ਬਟ that is secured. ਉੱਥੇ ਹਮੇਸ਼ਾ ਉਹਦੀ ਜਿਹੜੀ ਮੰਡੀ ਦੀ ਜਿਹੜੀ ਸਟਰਕਚਰ ਹੈ, ਉਹ ਇਸ ਹਿਸਾਬ ਨਾਲ ਹੈਗੀ ਹੈ ਕਿ ਉਹਦੀ ਜਿਹੜੀ ਹੈ ਟੂ ਐਂਡ ਫਰੋ ਜਿਹੜੀ ਆਮ ਜਨਤਾ ਦੀ ਉੱਧਰ ਮੁਹਾੜ ਨਹੀਂ ਹੈਗੀ। ਬਟ ਕਲਾਨੌਰ ਮੰਡੀ 'ਚ ਆਮ ਟ੍ਰੈਸਪਾਸਿੰਗ ਹੈਗੀ ਹੈ ਔਰ ਆਮ ਲੋਕੀ ਵੀ ਉੱਥੋਂ ਕਮਿਊਟ ਕਰਦੇ ਨੇ। ਸੋ ਇਸ ਕਰਕੇ ਉੱਥੇ ਕਣਕ ਲਗਾਉਣ ਦਾ ਥੋੜ੍ਹਾ ਜਿਹਾ ਰਿਸਕੀ ਸੀ, ਇਸ ਕਰਕੇ ਅਸੀਂ ਇਹਨੂੰ ਗੋਦਾਮਾਂ 'ਚ ਲਗਾਈ ਜੀ।
ਜਿਹੜੇ ਆਪਾਂ ਚੰਡੀਗੜ੍ਹ ਇਹਨਾਂ ਨੇ ਸ਼ਿਕਾਇਤ ਕੀਤੀ ਹੈ ਸ਼ਿਕਾਇਤਕਰਤਾ ਨੇ, ਉੱਥੋਂ ਤੁਹਾਨੂੰ ਹਦਾਇਤਾਂ ਤੇ ਕੋਈ ਆਈਆਂ ਹੋਣਗੀਆਂ, ਕੋਈ ਲੈਟਰ ਆਈ ਹੋਏਗੀ ਵੀ ਕਿੰਨੇ ਚਿਰ ਦੇ ਵਿੱਚ ਆਪਾਂ ਜਿਹੜੀ ਵੈਰੀਫਿਕੇਸ਼ਨ।
ਜੀ। ਚੰਡੀਗੜ੍ਹ ਤੋਂ ਜਿਹੜੀ ਆਈ ਸੀ, ਉਹਦੇ ਬਾਰੇ ਸਾਨੂੰ ਇਹ ਆਇਆ ਸੀ ਕਿ ਇਹਦੀ ਜਿਹੜੀ ਪੜਤਾਲ ਹੈ, ਤੱਥਾਂ ਦੇ ਆਧਾਰ 'ਤੇ ਪੜਤਾਲ ਕਰਕੇ ਲਗਾਇਆ ਜਾਵੇ, ਦੱਸਿਆ ਜਾਵੇ। ਸੋ ਉਹਦੇ ਰਿਗਾਰਡਿੰਗ ਵੀ ਅਸੀਂ ਇਹਨੂੰ ਜਿਹੜੀ DFSO ਮੇਰੇ ਗਜ਼ਟਡ ਆਫੀਸਰ ਹੈਗੇ ਆ, ਉਹਨਾਂ ਦੀ ਡਿਊਟੀ ਲਗਾਈ ਹੋਈ ਹੈ, ਕਿਉਂਕਿ ਇਹ ਮਲਟੀਪਲ ਪੁਆਇੰਟਾਂ ਤੋਂ ਸਾਡੇ ਕੋਲ ਸੇਮ ਟਾਈਪ ਆਫ ਜਦੋਂ ਸ਼ਿਕਾਇਤ ਆ ਜਾਂਦੀ ਹੈ ਤਾਂ ਅਸੀਂ ਕੀ ਕਰੀਦਾ ਕਿ ਜਿਹੜੇ ਆਫੀਸਰ ਨੂੰ ਡਿਊਟੀ ਦਿੱਤੀ ਹੁੰਦੀ ਹੈ ਇਨਕੁਆਇਰੀ ਕਰਨ ਵਾਸਤੇ, ਉਹਨਾਂ ਨੂੰ ਫਿਰ ਉਹ ਸਾਰੀਆਂ ਸ਼ਿਕਾਇਤਾਂ ਕਲੱਬ ਕਰਕੇ ਔਰ ਸਿੰਗਲ ਹੈਂਡ 'ਚ ਉਹ ਦੇ ਕੇ ਉਹਨਾਂ ਕੋਲੋਂ ਇਨਕੁਆਇਰੀ ਕਰਵਾਈ ਦੀ ਹੈ।
ਨਹੀਂ, ਇਹਦੀ ਜਿਹੜੀ ਆਪਾਂ ਡਿਊਟੀ ਲਾਈ DSF ਆਪਣੇ ਗੁਰਦਾਸਪੁਰ ਕਿ ਜਾਂ ਅੰਮ੍ਰਿਤਸਰ ਵਾਲੇ ਕਿਤੇ ਲਾਈ ਹੈ?
ਨਹੀਂ, DFSO Gurdaspur ਦੀ ਲਗਾਈ ਹੈ।
ਅਤੇ ਇਹਦੇ ਨਾਲ ਕਿਹੜੀ ਲਾਈ?
ਇਹਦੇ ਨਾਲ ਜਿਹੜਾ ਹੈਗਾ ਉਹ ਆਪਣੇ ਉਹਨਾਂ ਨੂੰ ਨਾਲ ਹਦਾਇਤ ਕਰ ਦਿੱਤੀ ਕਿ ਉਹ ਆਪਣੇ ਲੈਵਲ 'ਤੇ ਪੂਰੇ ਜ਼ਿਲ੍ਹੇ 'ਚ ਕਿਸੇ ਤੋਂ ਵੀ ਅਗਰ ਕਿਸੇ ਵੀ ਇੰਸਪੈਕਟਰ ਜਾਂ AFSO ਦੀ ਹੈਲਪ ਲੈਣਾ ਚਾਹੁੰਦੇ ਨੇ ਐਂਡ ਉਹ ਲੈ ਸਕਦੇ ਨੇ ਔਰ ਮੈਨੂੰ ਇਨਫੋਰਮ ਕਰ ਸਕਦੇ ਨੇ ਜੀ।
ਤੇ ਮੈਡਮ ਸਾਹਿਬ ਤੇ ਕਹਿੰਦੇ ਵੀ ਆਪਾਂ ਅੰਮ੍ਰਿਤਸਰੋਂ ਲੱਗੀ ਹੈ ਡਿਊਟੀ ਆਪਾਂ ਉਹਨਾਂ ਦੀ।
ਜਿਹੜੀ ਅੰਮ੍ਰਿਤਸਰ ਵਾਲੀ ਸੀ, ਉਹ ਡਿਫਰੈਂਟ ਸੀ, ਉਹ ਐਕਚੁਅਲੀ ਡਿਪਟੀ ਆਫਿਸ ਤੋਂ ਲੱਗੀ ਸੀ। ਅੰਮ੍ਰਿਤਸਰ ਵਾਲੀ ਜਿਹੜੀ ਡਿਊਟੀ ਲਗਾਈ ਸੀ, ਉਹ ਡਿਪਟੀ ਆਫਿਸ ਨੇ ਲਗਾਈ ਹੈ ਜੀ। ਉਹਨਾਂ ਕੋਲ ਕਿ ਜਿਹੜੀ ਸ਼ਿਕਾਇਤ ਮੇਰੇ ਕੋਲ ਆਈ, ਉੱਧਰ ਵੀ ਗਈ ਸੀ। ਸੋ ਉਹਨਾਂ ਨੇ ਜਿਹੜੀ ਇਨਕੁਆਇਰੀ ਹੈ, ਅੰਮ੍ਰਿਤਸਰ ਤੋਂ ਸਟਾਫ ਭੇਜ ਕੇ ਉਹ ਕਰਵਾਈ ਸੀ ਇਨਕੁਆਇਰੀ।
ਤੇ ਮੈਡਮ ਨੇ ਕੀਤੀ ਇਨਕੁਆਇਰੀ, ਕੀ ਕੀਤਾ ਕੁਝ?
ਉਹਨਾਂ ਦੀ ਜਿਹੜੀ ਅੰਮ੍ਰਿਤਸਰ ਵਾਲੀ ਇਨਕੁਆਇਰੀ ਰਿਪੋਰਟ ਹੈ, ਉਹ ਸਾਡੇ ਕੋਲ ਨਹੀਂ ਆਏਗੀ, ਉਹ ਸਿੱਧੀ ਡਿਪਟੀ ਮੈਡਮ ਕੋਲ ਗਈ ਹੋਏਗੀ। ਉਹਦੇ ਬਾਰੇ ਸਾਨੂੰ ਰਿਪੋਰਟ ਪੇਸ਼ ਨਹੀਂ ਹੋਈ ਸਾਡੇ ਕੋਲ।
ਤੇ ਮੈਡਮ ਦੇ ਜਿਹੜੇ ਕੀਤੀ ਆਪਣੇ ਕਲਾਨੌਰ ਗਏ ਹੋਣਗੇ, ਉਹਨਾਂ ਲੋਕਾਂ ਨਾਲ ਸੰਪਰਕ ਕੀਤਾ ਹੋਏਗਾ ਕੀ?
ਜੀ, ਉਹ ਜਾ ਰਹੇ ਨੇ ਔਰ ਉਹਨਾਂ ਵੱਲੋਂ ਜਲਦੀ ਰਿਪੋਰਟ ਪੇਸ਼ ਕਰ ਦਿੱਤੀ ਜਾਏਗੀ। ਇੱਕ ਦੋ ਦਿਨ ਤੱਕ ਜਦੋਂ ਆ ਜਾਏਗੀ, ਉਹਨਾਂ ਕੋਲ ਪ੍ਰੋਪਰ ਘੋਖ ਵਿਚਾਰ ਕੇ ਅਗਰ ਕੋਈ ਉਹਦੇ 'ਚ ਪਹਿਲੂ ਰਹਿ ਗਿਆ ਹੋਏਗਾ ਟੱਚ ਕਰਨ ਤੋਂ, ਤਾਂ ਉਹ ਆਪਾਂ ਦੁਬਾਰਾ ਚੈੱਕ ਕਰਕੇ ਸਾਰਾ, ਉਸ ਤੋਂ ਬਾਅਦ ਆਪਾਂ ਉਹਨੂੰ ਜਿਹੜੀ ਰਿਪੋਰਟ ਉਹਨੂੰ ਫਾਈਨਲ ਕਰਾਂਗੇ ਜੀ।